ਸਤਿ ਸ੍ਰੀ ਅਕਾਲ ਜੀ। ਆਇਓ ਤੁਹਾਨੂੰ ਹੁਣ ਮਿਲਾਉਣੇ ਆ ਮਹਿਮੇ ਸਰਜੇ ਵਾਲੇ ਮੇਲੇ ਟੂਪ ਨਾਲ। ਉਹ ਬੈਠਾ ਜੀ ਉੱਥੇ, ਬਹਿ ਗਿਆ ਜੀ, ਛਹਿ ਗਿਆ। ਉਹਨੂੰ ਪਤਾ ਹੁਣ ਮੈਨੂੰ ਸੇੜਨ ਆਉਂਦੇ ਆ ਮੁੰਡੇ। ਤੇ ਆ ਵੇਖ ਲੈ, ਤੁਹਾਨੂੰ ਦਿਖਾਉਣੇ ਆ ਗੱਲਬਾਤ ਮੇਲੇ ਦੇ ਟੂਪ ਨਾਲ। ਆਇਆ, ਬਹਿ ਗਿਆ, ਛਹਿ ਗਿਆ, ਅੱਜ ਤਾਂ ਛਹਿ ਗਿਆ, ਛਹਿ ਛਹਿ ਗਿਆ।
ਬਾਜਿਆਂ ਦੀ ਮੇਰੇ ਰਵਾਂ ਦੀ ਮੁੜ ਕੇ।
ਵਾਜਿਆਂ ਦੀ ਫਿਰ ਸਾਡੇ ਮੜੀ ਬਣਾਈ ਲੱਗਿਆ ਅੱਜ ਤਾਂ। ਕਿੱਧਰੋਂ ਆਇਆ ਤੂੰ ਕਹਿਣਾ?
ਬਣਾ ਕੇ ਦਵਾਈ ਲੈ ਲੈ ਦੇ।
ਚੱਲ ਕੋਈ ਗੱਲ ਨਹੀਂ, ਬਹਿ ਜਾ।
ਤੇ ਮਾਂ ਪਿਓ ਤਾਂ ਕਹਿ ਬਾਈ ਬਾਈ ਕਹੇ ਲੈ ਬਾਈ ਬਾਈ ਕਹੇ ਆ ਵੇਖ ਲੈ।
ਚੰਗਾ ਫਿਰ ਬਹਿ ਜਾ। ਐ ਰੋਣ ਰੋਣ ਆਇਆ ਨਹੀਂ ਇੱਥੇ, ਬਹਿ ਜਾ, ਬਹਿ ਜਾ ਇੱਥੇ ਪਹਿਲਾਂ। ਲਾਇਆ ਫਿਰ ਬਹਿ ਜਾ ਉੱਥੇ, ਇੱਥੇ ਉਰੇ ਆ ਕੇ ਬੈਠ।
ਭੋਲੇ ਕੋਲ ਲੈ ਜਾ ਮਿੰਦੇ ਕੋਲ।
ਆਇਆ ਨਾ, ਇੱਥੇ ਨਾ ਬੋਲ, ਇਹਨਾਂ ਦੇ ਬਾਹਰ ਚ ਨਾ ਬੋਲ। ਉਰੇ ਆ ਜੈਲੀ ਬਾਬੇ ਕੋਲ ਆ, ਜੈਲੀ ਬਾਬੇ ਕੋਲ ਚੱਲਦੇ ਆ। ਉਰੇ ਆ, ਆਇਆ ਜੈਲੀ ਬਾਬੇ ਕੋਲ ਚੱਲਦੇ ਆ। ਲੈ ਖੜ ਜਾ। ਹੈ ਨਾ, ਨਹੀਂ ਮਾਰਨਾ ਨਹੀਂ ਯਾਰ, ਮਾਰਨਾ ਨੀ ਗਾ, ਮਾਰਨਾ ਨਹੀਂ ਯਾਰ, ਤੂੰ ਮਾਰਨਾ ਨੀ ਗਾ। ਆ ਗਈ ਲੈ ਬੱਸ ਵੀ, ਹੁਣ ਤਾਂ ਚੜਨਾ ਤਾਂ ਚੜ ਜਾ।
ਬਾਈ ਬਾਈ ਲੀੜੇ ਬਣਾ ਕੇ ਦੇ ਬਾਈ ਬਾਈ ਕੇ ਬੇ ਬਾਈ ਬਾਈ ਕੇ ਬਾਈ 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 ਕੇ ਲੈ
ਉਹ ਨਹੀਂ, ਮੈਂ ਮੈਂ ਤਾਂ ਤੈਨੂੰ ਉਹ ਮੈਂ ਤਾਂ ਤੈਨੂੰ ਕੋ ਨਹੀਂ, ਉਹ ਮੈਂ ਤਾਂ ਭੈਣ ਉਰੇ ਆ, ਇੱਧਰਲੇ ਪਾਸੇ ਆ, ਇੱਧਰਲੇ ਪਾਸੇ। ਨਹੀਂ ਚੜਾਉਂਦੇ ਤੈਨੂੰ ਬੱਸ, ਨਹੀਂ ਚੜਾਉਂਦੇ ਬਾਈ ਯਾਰ, ਨਹੀਂ ਚੜਾਉਂਦੇ, ਨਹੀਂ ਚੜਾਉਂਦੇ ਫਿਰ ਤੈਨੂੰ ਕੋਈ ਕਿਤੇ ਨਹੀਂ ਚੜਾਉਂਦੇਗਾ।
ਬਾਈ ਬਾਈ ਕੇ ਮੈਂ
ਇਹਨਾਂ ਦੇ ਮੁੰਡੇ ਦੀ ਗੱਲ ਸੁਣ ਲੈ ਮਾੜਿਆ, ਕਟਿੰਗ ਵਾਲਿਆਂ ਦੀ ਗੱਲ ਸੁਣ ਲੈ ਮਾੜਿਆ, ਅੰਦਰ ਵੜ ਕੇ ਜਾ। ਇੱਕ ਵਾਰੀ ਗੱਲ ਤਾਂ ਸੁਣਿਆ ਫਿਰ ਕਟਿੰਗ ਵਾਲਿਆਂ ਮੁੰਡਿਆਂ ਦੀ।
ਹਾਂ ਦੱਸ ਕੀ ਅਕਲ
ਦੱਸੋ ਬਈ।
ਇੱਕ ਵਾਰੀ ਜਗਾ ਦੇ।
ਨਾ ਨਾ, ਇੱਥੇ ਨਾ ਕਹਿ ਜਗਾਉਣ ਨੂੰ।
ਫੇਰ ਜਾ ਵੜੀ।
ਆ ਜੈਲੀ ਬਾਬੇ ਕੋਲ ਲੈ ਕੇ ਚੱਲਦੇ ਆ ਇਹਨੂੰ, ਜੈਲੀ ਬਾਬੇ ਕੋਲ, ਜੈਲੀ ਬਾਬੇ ਕੋਲ ਚੱਲਦੇ ਆ, ਜੈਲੀ ਬਾਬੇ ਕੋਲ ਚੱਲਦੇ ਆ।
ਗਾਣਾ ਸੁਣਾ ਦੇ ਇੱਕ।
ਆਇਆ ਮਾੜਾ, ਜੈਲੀ ਬਾਬੇ ਕੋਲ ਚੱਲਦੇ ਆ। ਆਇਆ ਜੈਲੀ ਬਾਬੇ ਕੋਲ ਚੱਲਦੇ ਆ।
ਆਇਆ ਆਇਆ ਉਰੇ ਆਇਆ, ਉਰੇ ਆ, ਉਰੇ ਉਰੇ ਆ, ਉਰੇ ਉਰੇ। ਟਸਨੇ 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 ਕਰੀ ਜਾਂਦਾ। ਓ ਉਰੇ ਆ, ਗੱਲ ਤਾਂ ਸੁਣ ਲੈ, ਨਹੀਂ ਤੰਗ ਕਰਦੇ, ਉਰੇ ਆ। ਓਏ ਲੈ, ਜਾਣ ਕੇ ਟਸਨੇ ਕਰੀ ਜਾਂਦਾ, ਲੱਛਣ ਕਰੀ ਜਾਂਦਾ,
ਮੈਂ ਲੈਣਾ ਦੇਣਾ ਕੀ ਹੈ ਇਹਨਾਂ ਤੋਂ?
ਟਸਨੇ ਕਰੀ ਜਾਂਦਾ ਟਸਨੇ। ਆਏ ਜੈਲੀ ਬਾਬੇ ਕੋਲ ਚੱਲ ਗਏ, ਆ ਚੱਲ ਗਏ ਜੈਲੀ ਬਾਬੇ ਕੋਲੇ ਆਇਆ।